ਸੀ ਐਨ ਟਾਵਰ ਦੇ ਕੋਲ ਕੋਲ ਹੀ ਨਾ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਦੇਖਣ ਵਾਲੀਆਂ ਸਾਰੀਆਂ। ਵੈਸੇ ਤਾਂ ਸਾਰਾ ਘੁੰਮ ਫਿਰ ਕੇ ਏਰੀਆ ਹੀ ਸਾਰਾ ਜੀ ਲੱਗਦਾ ਇੱਥੇ ਆ ਕੇ। ਤੇ ਹੁਣ ਜਿਹੜਾ ਅਕੇਰੀਅਮ ਆ ਉਹ ਤੁਹਾਨੂੰ ਦੱਸ ਦੇ ਕੀ ਆ। ਇੱਥੇ ਇੱਕ ਮਤਲਬ ਆਰਟੀਫਿਸ਼ੀਅਲ ਟੈਂਕ ਬਣਿਆ ਹੋਇਆ ਹੈਗਾ, ਤੇ ਜਿਹਨੂੰ ਵਾਟਰ ਟੈਂਕ ਕਹਿ ਸਕਦੇ ਹੋ, ਤੇ ਉਹਦੇ 'ਚ ਪਾਣੀ ਵਾਲੀਆਂ ਸਾਰੀਆਂ ਪ੍ਰਜਾਤੀਆਂ ਰੱਖੀਆਂ ਹੋਈਆਂ ਨੇ, ਜਿੰਨੀਆਂ ਮੱਛੀਆਂ ਉਹ ਉੱਪਰ ਸਕਰੀਨ 'ਚ ਤੁਹਾਨੂੰ ਆ ਰਿਹਾ ਹੋਣਾ ਨਾ, ਦਿਖ ਰਿਹਾ ਹੋਣਾ। ਤੇ ਇਹ ਜੀ ਰਿਪਲੇ ਅਕੇਰੀਅਮ ਆਫ ਕੈਨੇਡਾ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਬਣਿਆ ਸੀਗਾ, ਤੇ ਲੋਕੀ ਇਹਨੂੰ ਵੀ ਦੇਖਣ ਆਉਂਦੇ, ਪਰ ਸੀ ਐਨ ਟਾਵਰ ਦੇ ਮੁਕਾਬਲੇ ਇੱਥੇ ਭੀੜ ਘੱਟ ਹੈ। ਖੈਰ ਅਸੀਂ ਤਾਂ ਇਹਨੂੰ ਵੀ ਦੇਖ ਕੇ ਜਾਣਾ, ਅੰਦਰ ਚੱਲਦੇ ਹਾਂ।
ਆਹ ਦੇਖੋ ਰਿਪਨ, ਮੈਨੂੰ ਲੱਗਦਾ ਆਹ ਸਾਰਾ ਕੁਝ ਉਹਦੇ ਅੰਦਰ ਦੇਖਣ ਨੂੰ ਮਿਲੂਗਾ ਆਪਾਂ ਨੂੰ, ਜਿਹਦੇ ਵਿੱਚ ਫਿਸ਼, ਟਰਟਲਸ, ਸ਼ਾਰਕ, ਰੇਜ਼ ਸਾਰੇ ਆਉਣਗੇ ਇਹਦੇ ਵਿੱਚ।
ਹਾਂਜੀ ਹਾਂਜੀ, ਵੈਸੇ ਆਪਾਂ ਤਾਂ ਓਰੀਜਨਲ ਸਮੁੰਦਰ 'ਚ ਵੀ ਦੇਖਿਆ ਹੋਇਆ ਇਹ ਸਾਰੀਆਂ ਚੀਜ਼ਾਂ ਹਨਾ।
ਆਪਾਂ ਇਹਦੇ ਵਿੱਚੋਂ ਦੀ ਲੰਘਾਂਗੇ। ਹੂੰ ਹੂੰ
ਥੱਲੇ ਤੁਸੀਂ ਨਹੀਂ ਗਏ, ਤੁਹਾਨੂੰ ਦਿਖਾ ਲਿਆਉਂਦੇ ਆ। ਲੈ ਵੀ ਪੁੱਛੀ ਟਿਕਟ ਜਾ ਕੇ ਕਿੰਨੀ ਦੀ ਹੋਣੀ ਆ। ਵਾਹ, ਬਹੁਤ ਸੋਹਣਾ ਬਣਾਇਆ ਹੋਇਆ ਵੀ ਅੰਦਰੋਂ।
ਵਾਓ। ਹੂੰ
ਇੱਥੇ ਵੀ ਇਹਨਾਂ ਨੇ ਆ ਦੇਖੋ, ਇੱਥੇ ਇਹ ਚੀਜ਼ਾਂ ਲਾ ਰੱਖੀਆਂ ਸਾਰੀਆਂ ਵੀ ਕੀ ਕੀ ਹੋਊਗਾ ਹਨਾ। ਲੈ ਵੀ ਟਿਕਟ ਕਰ ਲਈਏ ਬਾਈ, ਇਹਦੀ ਵੀ ਇਹਦੀ ਅਲੱਗ ਤੋਂ ਲੈਣੀ ਪੈਂਦੀ ਹੈ
ਇਹਦੀ ਵੀ ਟਿਕਟ ਸੇਮ ਹੈ ਪੰਜਾਹ ਡਾਲਰ, ਮਤਲਬ ਟੋਟਲ ਆਪਣੇ ਹੈਗੇ ਨੇ ਇੱਕ ਸੌ ਸੱਤਰ ਡਾਲਰ ਆਪਾਂ ਪੇ ਕੀਤੇ ਨੇ ਟੈਕਸ ਲਾ ਕੇ ਨਾਲ।
ਪੰਜਾਹ ਡਾਲਰ। ਅੱਛਾ, that's great.
ਹਾਂਜੀ, ਆਹ ਸੀ ਇਹਦੀਆਂ ਟਿਕਟਾਂ ਸੋਹਣੀਆਂ ਪਰ।
ਠੀਕ ਹੈ, ਇਹੋ ਜਿਹੀਆਂ ਟਿਕਟਸ ਹੈ ਜੀ Aquarium Canada, ਦਿਖਾ ਦਈਏ ਤੁਹਾਨੂੰ, ਰੰਗ ਬਰੰਗੀਆਂ ਦਿੱਤੀਆਂ। ਚੱਲੀਏ ਅੰਦਰ ਨੂੰ ਆ ਜਾਓ।
ਤੇ ਉਹ ਚੀਜ਼ ਵੀ ਦੱਸ ਦਿਓ, ਜੇ ਤੁਸੀਂ ਪੰਜ ਵਜੇ ਤੋਂ ਬਾਅਦ ਆਉਂਦੇ ਹੋ ਫਿਰ ਉਹ ਕਹਿੰਦੇ ਸੀ ਵੀ ਪੰਜ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲ ਜਾਂਦਾ ਹੈ, ਮਤਲਬ ਪੰਤਾਲੀ ਕੁ ਡਾਲਰ ਪੈਂਦੇ ਆ ਫਿਰ ਪੰਜ ਵਜੇ ਤੋਂ ਬਾਅਦ, ਫਿਰ ਚੀਪਰ ਹੋ ਜਾਂਦਾ ਪੰਜ ਪਰਸੈਂਟ।
ਹਾਂਜੀ ਹਾਂਜੀ, ਜੇ ਪੰਜ ਵਜੇ ਤੋਂ ਬਾਅਦ ਲਵਾਂਗੇ, ਮਤਲਬ ਲੋਕ ਘੱਟ ਆਉਂਦੇ ਹੋਣਗੇ, ਦਿਨੇ ਵੱਧ ਆਉਂਦੇ ਆ।
ਹਾਂ,
ਚਲੋ ਉਹਦਾ ਦਿਨੇ ਆਓ ਰਾਤ ਆਓ, ਮੈਨੂੰ ਲੱਗਦਾ ਅੰਦਰ ਦਾ ਵਿਊ ਇੱਕੋ ਹੀ ਰਹਿਣਾ, ਅੰਦਰ ਦਾ ਸਾਰਾ ਅੰਦਰ ਸਾਰਾ ਹਨੇਰਾ ਹੈਗਾ।
ਸੇਮ ਹੀ ਰਹਿਣਾ ਅੰਦਰੋਂ।
ਆਹ ਫੜੋ, ਕਰਾਓ ਚੈੱਕ, ਦਿਖਾਈ ਅੰਦਰੋਂ ਜੀ ਅਕੇਰੀਅਮ ਕਿਹੋ ਜਿਹਾ ਹੈਗਾ। ਅੰਦਰਲੇ ਪਾਸਿਓਂ ਜਿਹੜਾ ਅਕੇਰੀਅਮ ਹੈ ਕੁਛ ਇਹੋ ਜਿਹਾ ਦਿਖਦਾ ਹੈਗਾ। ਤੇ ਬਾਕੀ ਹਜੇ ਅਸੀਂ ਅੰਦਰ ਆਉਣ ਸਾਰੀ ਨਾ ਇੱਕ ਅਜੀਬ ਜਿਹੀ ਕਿਸਮ ਦੀ ਸਮੈਲ ਆਉਂਦੀ ਹੈ, ਜਿਵੇਂ ਪੋਰਟ ਤੋਂ ਨਹੀਂ ਆਉਂਦੀ ਹੁੰਦੀ ਵੀ ਜਿੱਥੇ ਪਾਣੀ ਖੜਾ ਹੁੰਦਾ।
ਜਿੱਥੇ ਪਾਣੀ ਹੁੰਦਾ ਹੈ ਜਾਂ ਬੀਚ ਹੁੰਦਾ ਜਿਵੇਂ ਵੀ ਹੈ ਨਾ, ਪਾਣੀ ਦੀ ਮਤਲਬ ਉਹ ਆ ਰਹੀ ਹੈ ਜਿਵੇਂ ਜਿੱਥੇ ਜ਼ਿਆਦਾ ਪਾਣੀ ਹੋਵੇ।
ਹਾਂਜੀ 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 ਹਾਂਜੀ। ਤੇ ਬਾਕੀ ਹੁਣ ਅੰਦਰ ਜਿਉਂ-ਜਿਉਂ ਜਾਵਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਇੱਥੇ ਕੀ ਕੁਛ ਹੈਗਾ।
ਇਹ ਅਸਲੀ ਨੇ?
ਲੱਗਦਾ ਅਸਲੀ ਰਹੀਆਂ, ਅਸਲੀ ਹੈ
ਨਹੀਂ, ਹਾਂ, ਉਹ ਆਹ ਦੇਖੋ ਸਾਹ ਵੀ ਲੈ ਰਹੇ ਨੇ ਤੇ ਨਮ ਨਮ ਵੀ ਕਰ ਰਹੀਆਂ ਨੇ।
ਇਹ, ਫੀਲ ਕਰਨ ਦੀ ਪੈਸੇ ਹੈ ਜੀ, ਇਹ ਫੀਲਿੰਗ ਹੀ ਆ।
ਆਹ ਦੇਖੋ, ਆਹ ਦੇਖੋ, ਉਹ ਚਿਊ ਕਰ ਰਹੀ ਆ ਕੁਛ, ਚੱਬੀ ਜਾਂਦੀ ਆ।
ਵਾਹ, ਇੱਕ ਇੱਕ ਤਰ੍ਹਾਂ ਨਾਲ ਨਾ ਤੁਸੀਂ ਸਮੁੰਦਰ ਦੇ ਵਿੱਚ ਆ ਤੇ ਸਮੁੰਦਰ ਦੇ ਵਿੱਚ ਦੀ ਸਾਰੀ ਲਾਈਫ ਤੁਹਾਨੂੰ ਇੱਥੇ ਦੇਖਣ ਨੂੰ ਮਿਲੂ।
ਆ ਸਾਹਮਣੇ ਨਾ ਓਸ਼ੀਅਨ ਦੀਆਂ ਲੇਅਰਸ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਕਿ ਕਿੰਨੀਆਂ ਪਰਤਾਂ ਸਮੁੰਦਰ ਦੀਆਂ। ਪਹਿਲਾਂ ਤਾਂ ਸਨਲਾਈਟ ਜ਼ੋਨ, ਫਿਰ twilight zone, midnight zone, Atlantic Ocean mid mid midnight zone ਤੱਕ ਹੈ। ਉਦੋਂ ਵੀ ਥੱਲੇ ਪੈਸੀਫਿਕ ਓਸ਼ੀਅਨ ਦੀ ਅਬਾਸ ਆ ਜਾਂਦਾ ਹੈ। ਟ੍ਰੈਂਚਸ ਦਸ ਹਜ਼ਾਰ ਮੀਟਰ ਇਹਨਾਂ ਨੇ ਡੂੰਘਾ ਦਿੱਤਾ ਹੋਇਆ ਹੈ, ਮਤਲਬ ਬੱਤੀ ਹਜ਼ਾਰ ਫੁੱਟ ਤੱਕ ਸਮੁੰਦਰ ਡੂੰਘਾ ਹੁੰਦਾ ਹੈ। ਕਿੰਨੀ ਜਾਣਕਾਰੀ ਮਿਲਦੀ ਹੈ ਯਾਰ ਬੰਦੇ ਨੂੰ ਇਹਦੇ ਅੰਦਰ ਆ ਕੇ ਸਮੁੰਦਰ ਬਾਰੇ, ਜੀਵ ਜੰਤੂਆਂ ਬਾਰੇ, ਹਨਾ। ਵਾਕਈ ਯਾਰ ਇਹ ਵੀ ਦੇਖਣ ਯੋਗ ਚੀਜ਼ ਆ, ਮਤਲਬ ਸੀ ਲਾਈਫ ਆ ਸਾਰੀ ਬੇਸਿਕਲੀ ਇਹ 'ਚ, ਹਨਾ। ਤੇ ਤੁਸੀਂ ਉਹਦੇ ਵਿੱਚੋਂ ਦੀ ਲੰਘਦੇ ਆ।
ਇਹ ਕੀ ਹੈ ਰਿਪਨ?
ਇਹ ਵੀ ਸਮੁੰਦਰ ਦੇ ਥੱਲੇ।
ਅੱਛਾ, ਮੱਛੀਆਂ ਨੇ। ਮੈਂ ਆਹ ਦੇਖੀ ਜਾਂਦੀ ਸੀ ਜਿਹੜੀ ਲੱਕੜਾਂ ਜਿਹੀਆਂ ਪਈਆਂ।
ਹੂੰ ਜਿਹੜੀਆਂ ਤੁਹਾਨੂੰ ਜ਼ੋਨ ਦਿਖਾਈਆਂ ਸੀ ਨਾ, ਐ ਹੁੰਦੀ ਆ ਜਿਵੇਂ ਉੱਪਰਲੇ ਪਾਸੇ ਦੇਖੋ ਲਾਈਟ ਆ ਰਹੀ ਹੈ ਨਾ, ਜਿਉਂ-ਜਿਉਂ ਹੇਠਾਂ ਮਤਲਬ ਜਿੰਨਾ ਓਸ਼ੀਅਨ ਡੀਪ ਜਾਈ ਜਾਂਦਾ ਨਾ, ਜਿਹੜੀ ਸਨਲਾਈਟ ਆ ਉਹ ਖਤਮ ਹੁੰਦੀ ਜਾਂਦੀ ਆ। ਪਰ ਜੀਵ ਜੰਤੂ, ਜੀਵਨ, ਇਹਨਾਂ ਦੀ ਜ਼ਿੰਦਗੀ ਇਹ ਇੰਨੀ ਹੇਠਾਂ ਥੱਲੇ ਤੱਕ ਵੀ ਪੋਸੀਬਲ ਹੈ। ਇਹਨੂੰ ਪਤਾਲ ਕਹਿੰਦੇ ਆ ਅਸਲ 'ਚ।
ਕਿੰਨੀਆਂ ਸੋਹਣੀਆਂ ਨੇ ਨਾ ਇਹ।
ਕਿਆ ਬਾਤ ਹੈ ਸੱਚੀ ਵਾਲਾ ਯਾਰ, ਇਹਨਾਂ ਨੇ ਮੇਨਟੇਨ ਕਿਵੇਂ ਕੀਤਾ ਹੋਇਆ ਦੇਖ ਲਓ। ਆਹ ਸਾਰਾ ਸਮੁੰਦਰ ਦਾ ਪਾਣੀ ਇਹਨਾਂ ਨੂੰ ਉਹੀ ਓਰੀਜਨਲ ਲਿਆ ਕੇ ਦਿੱਤਾ ਹੋਣਾ, ਤਾਂ ਹੀ ਕਰਕੇ ਪੋਸੀਬਲ ਜਿੰਦ ਜਿਹੜਾ ਜੀਵਨ ਆ ਉਹ ਪੋਸੀਬਲ ਆ, ਅਦਰਵਾਈਜ਼ ਤਾਂ ਇਹ ਮਰ ਜਾਣਗੀਆਂ।
ਤਾਂ ਹੀ ਉਹੀ ਜਿਹੀ ਖੁਸ਼ਬੂ ਆਉਂਦੀ।
ਦੇਖੋ ਆਹ ਵੀ ਐਟਮੋਸਫੇਅਰ ਉਵੇਂ ਦਾ ਦਿੱਤਾ ਆ ਸਮੁੰਦਰ 'ਚ, ਜਿਹੜੀਆਂ ਚੀਜ਼ਾਂ ਹੋਣਗੀਆਂ ਨਾ, ਜਿਹੜੀਆਂ ਇਹਨਾਂ ਨੂੰ ਲੋੜੀਂਦੀਆਂ ਹੋਣਗੀਆਂ, ਸਾਰੀਆਂ ਲਿਆ ਲਿਆ ਦਿੱਤੀਆਂ। ਦੇਖੋ ਵਾਹ। ਹੁਣ ਅੱਗੇ ਡੇਂਜਰਸ ਲਗੂਨ ਤੇ ਅਸੀਂ ਜਿੱਥੇ ਐਂਟਰ ਹੋਣ ਜਾ ਰਹੇ ਹਾਂ, ਸਾਡੇ ਉੱਪਰ ਦੋਵੇਂ ਪਾਸੇ ਟਿਊਬ ਚੱਲੂਗੀ ਤੇ ਅਸੀਂ ਵਿੱਚੋਂ ਦੀ ਜਾਵਾਂਗੇ, ਮਤਲਬ ਉੱਪਰ ਹੇਠਾਂ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ ਹੋਊਗਾ। ਯਾਰ ਇੱਥੇ ਪੈਸੇ ਲਾਉਣਾ ਨਾ ਇੰਨੇ ਕੁ ਵਰਥ it ਆ, ਇੰਨੇ ਕੁ ਵਰਥ it ਆ। ਅਸੀਂ ਗੂਗਲ ਤੇ ਪੜ੍ਹਿਆ ਸੀਗਾ ਆਉਣ ਤੋਂ ਪਹਿਲਾਂ ਕਿ ਮਤਲਬ ਵੀ ਕਿਵੇਂ ਦਾ ਐਕਸਪੀਰੀਅੰਸ ਹੈ, ਹਨਾ। ਪਰ ਜਿਵੇਂ ਸੀ ਐਨ ਟਾਵਰ ਵੀ ਮੈਂ ਕਹਿੰਦਾ ਮਸਟ ਵਿਜ਼ਿਟ ਹੈ, ਤੇ ਇਹ ਵੀ ਤੁਸੀਂ ਨਿਆਣਿਆਂ ਨਾਲ ਪੱਕਾ ਆਇਓ, ਨਿਆਣਿਆਂ ਨੂੰ ਨਾਲ ਲੈ ਕੇ ਆਉਂਗੇ ਬਹੁਤ ਕੁਝ ਸਿੱਖਣ ਨੂੰ ਮਿਲੂ। ਇਹ ਦੇਖੋ ਉੱਪਰ ਦੇ ਜਾ ਰਹੀਆਂ, ਤੇ ਨਿਆਣਿਆਂ ਨਾਲ ਆਉਂਗੇ ਸਿੱਖਣ ਨੂੰ ਮਿਲੂ, ਤੁਹਾਨੂੰ ਆਪ ਨੂੰ ਵੀ ਦੇਖਣ ਨੂੰ ਇੰਨਾ ਕੁ ਜ਼ਿਆਦਾ ਵਧੀਆ ਲੱਗੂ ਨਾ। ਤੇ ਅੱਜ ਮਤਲਬ ਅਸੀਂ ਲਾਈਆਂ ਕੋਈ ਪੰਜਾਹ ਪੰਜਾਹ ਡਾਲਰ ਦੋਨੇ ਪਾਸੇ ਟਿਕਟਸ, ਪਰ ਅਮੇਜ਼ਿੰਗ। ਕਿੰਨੇ ਨਿਆਣੇ ਦਾ ਨਾ ਚੀਕਾਂ ਮਾਰੀ ਜਾਂਦੇ ਯਾਰ,
ਡਰਦੇ ਆ।
ਡਰਦੇ ਆ ਜਾਂ ਜਮਾਂ ਨੇੜੇ ਆ ਜਾਂਦੀ ਹੈ।
ਕਹਿੰਦੇ I want to go home.
ਵਾਕਈ ਡਰ ਲੱਗਦਾ।
ਉਹ ਸ਼ਾਰਕ ਆਉਂਦੀ ਆ ਨਾ, ਉਹ ਤੋਂ ਡਰਦੇ।
ਹਾਂਜੀ, ਕਾਫੀ ਵੱਡੀ ਟਨਲ ਹੈ ਇਹ, ਜਿਹਦੇ 'ਚ ਤੁਸੀਂ ਤੁਰ ਫਿਰ ਕੇ ਸਾਰਾ ਅੰਦਰੋਂ ਐਕਸਪੀਰੀਅੰਸ ਕਰ ਸਕਦੇ ਹੋ ਨਾ। ਆਹ ਸਮੁੰਦਰੀ ਕੱਛੂ ਕੰਮੇ ਦੇਖ ਲਓ, ਤੈਰਦੇ ਫਿਰਦੇ ਆ। ਵਾਓ, ਤਾਰੀਆਂ ਲਾਉਂਦਾ ਫਿਰਦਾ ਇਹ ਤਾਂ। ਐਡੇ ਐਡੇ ਕੱਛੂ ਕੰਮੇ ਹੁੰਦੇ ਆ, ਆਪਦਾ ਨਿਆਣੇ ਹੁੰਦੇ ਨੇ ਨਿੱਕੇ ਨਿੱਕੇ ਦੇਖੇ ਹੋਏ ਆ।
ਹੈਂ, ਇਹ ਕਹਿੰਦਾ ਮੈਨੂੰ ਦੇਖੋ, ਮੱਛੀਆਂ ਨਾ ਦੇਖੋ।
ਕਿਵੇਂ ਕਿੰਨਾ ਸੋਹਣਾ ਤੈਰਦਾ ਯਾਰ, ਹਨਾ। ਇਹ ਤੁਹਾਨੂੰ ਦੇਖਣ ਨੂੰ ਡੁਪਲੀਕੇਟ ਲੱਗਦੀ ਹੋਣੀ, ਪਰ ਇਹ ਅਸਲੀ ਹੈ।
ਆ, ਅੱਖਾਂ ਵੀ ਘੁਮਾ ਰਹੀ ਹੈ, ਸਾਹ ਵੀ ਲੈ ਰਹੀ ਹੈ।
ਦੇਖੋ ਯਾ ਕਿੰਨੀਆਂ ਪ੍ਰਜਾਤੀਆਂ ਆਪਾਂ ਪਹਿਲੀ ਵਾਰੀ ਆ ਕੇ ਦੇਖੀ ਹੈ ਨਾ, ਤੇ
ਆ ਨਾਮ ਹੈ। ਇਹ ਆਪਾਂ ਨੂੰ ਦੇਖ ਰਹੀ ਆ।
ਸਭ ਪਤਾ ਲੱਗਦਾ ਇਹਨੂੰ। ਕਹਿੰਦੇ ਹੁੰਦੇ ਆ ਵੱਡੀ ਮੱਛੀ ਛੋਟੀ ਇਹਨੂੰ ਖਾ ਜਾਂਦੀ ਹੈ, ਸ਼ਾਇਦ ਇਹਨਾਂ ਦਾ ਇਹਦਾ ਭੋਜਨ ਇਹੀ ਹੋਣ।
ਹਮ। ਬੱਚੇ ਵੀ ਹੋ ਸਕਦੇ ਨੇ ਇਹਦੇ।
ਫੀਲ ਕਰਦੀ ਹੈ ਹਨਾ,
ਹਾਂ, ਇਹ ਭੰਨ ਕੇ ਗਲਾਸ ਬਾਹਰ ਵੀ ਆ ਜਾਂਦੀਆਂ ਹੁੰਦੀਆਂ ਨੇ।
ਨੇੜੇ ਆਉਂਦੀ ਹੈ ਹੱਥ ਦੇ ਫੀਲ ਆਉਂਦੀ ਹੈ। ਨਹੀਂ, ਫੀਲ ਕਰਦੀ ਵੀ ਮੈਨੂੰ ਕੁਛ ਪਾ ਰਿਹਾ ਬੰਦਾ।
ਆ ਸਕਦੇ।
ਉਵੇਂ ਉਵੇਂ ਉਹ ਪਿੱਛੇ ਘਰ ਹੈ ਇਹਦਾ, ਦੇਖੋ ਉਹ ਦੇਖੋ ਕਿਵੇਂ ਮੂੰਹ ਅੱਡਦੀ।
ਦੇਖੋ, ਮੂੰਹ ਵੀ ਖੋਲ ਰਹੀ ਹੈ, ਮੈਂ ਖਾ ਵੀ ਸਕਦੀ ਹਾਂ ਕਹਿੰਦੀ।
ਆਹ ਦੇਖੋ, ਆਹ ਸਮੁੰਦਰ ਦੇ ਵਿੱਚ ਅੱਗੇ ਸਮੁੰਦਰ ਤੇ ਵਿੱਚ ਬੰਦੇ ਖੜੇ ਆ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਉਹ ਸਾਨੂੰ ਦੇਖ ਰਹੇ ਆ।
ਹਮ।
ਇਹ ਕਿਵੇਂ ਖੜਾ ਰੱਖਿਆ, ਪਤਾ ਨਹੀਂ ਕਿੱਧਰ ਦੀ ਆਏ ਹੋਣਗੇ ਹਨਾ।
ਮੈਂ ਵੀ ਕਹਾਂ ਇਹ ਕਿਦਾਂ।
ਇਹ ਬੈਕ ਸਾਈਡ ਤੋਂ ਆ ਕੇ ਇੱਧਰ
ਉਹਦੇ ਤਣ ਦੇ ਉੱਪਰ ਸ਼ਾਰਕ ਆ ਗਈ।
ਅੱਛਾ, ਬੈਕ ਸਾਈਡ ਤੋਂ ਐਂਟਰੀ ਹੈਗੀ ਆ। ਵਾਹ, ਇਹੋ ਜਿਹੀਆਂ ਚੀਜ਼ਾਂ ਜੀ ਅੰਦਰਲੇ ਪਾਸੇ। ਦੇਖੋ ਆ ਵੀ ਮੱਛੀ ਆ, ਆ ਮੂੰਹ ਦੇਖ ਲਓ ਕਿਹੋ ਜਿਹਾ। ਇਹੋ ਜਿਹੀਆਂ ਪ੍ਰਜਾਤੀਆਂ ਦੁਨੀਆ 'ਚ।
ਹਮ, ਉਹਦਾ ਬਣਾਉਣੀ।
ਆਹ ਸਿਸਟਮ ਸੀਗਾ ਜੀ ਜਿਹੜਾ ਅਸੀਂ ਪਹਿਲਾਂ ਦੇਖਿਆ ਸੀ, ਹੁਣ ਇਹਦੇ ਅੰਦਰ ਚੱਲੇ ਆ। ਇਹਦੇ ਅੰਦਰ ਇਸ ਤਰ੍ਹਾਂ ਕਰਕੇ ਜਾ ਸਕਦੇ ਹੋ ਤੁਸੀਂ। ਚਾਰੇ ਪਾਸੇ ਪਾਣੀ ਹੀ ਪਾਣੀ ਦੇਖੋ। ਸਾਊਂਡ ਵੀ ਨਾ ਇੱਥੇ ਸਮੁੰਦਰ ਦੇ ਹੇਠਾਂ ਵਾਲਾ ਚੱਲ ਰਿਹਾ। ਹਾਂ ਸੁਣੋ, ਫੀਲ ਉਵੇਂ ਦਿੰਦੇ ਆ ਨਾ।
ਮੈਂ ਤਾਂ ਬਾਹਰ ਜਾਣਾ ਡਰ ਲੱਗ ਰਿਹਾ।
ਚਲੋ, ਇਹ ਦੇਖੋ ਇਸ ਤਰੀਕੇ ਨਾਲ ਸਾਹ ਲੈਂਦੀ ਹੈ ਇਹ ਫਿਸ਼। ਵਾਹ, ਆ ਸਾਹ ਚੱਲ ਰਿਹਾ ਇਹਦੇ। ਇਹ ਨਾ ਜਿਹੜੀ ਫਿਸ਼ ਹੈ ਡੀਪ ਓਸ਼ੀਅਨ 'ਚ ਰਹਿੰਦੀ ਹੋਣੀ, ਇਸੇ ਕਰਕੇ ਇਹਨਾਂ ਨੂੰ ਇੰਨਾ ਇਹਨਾਂ ਨੇ ਬਲੂ, ਬਿਲਕੁਲ ਬਲੂ ਵਾਟਰ ਰੱਖਿਆ ਹੋਇਆ, ਰੋਸ਼ਨੀ ਨਹੀਂ ਇੱਥੇ। ਤਕਰੀਬਨ ਡੇਢ ਕੁ ਘੰਟੇ ਦਾ ਟੂਰ ਇੱਥੇ ਸੀਗਾ ਸਾਡਾ, ਤੇ ਵੈਸੇ ਤਾਂ ਜ਼ਿਆਦਾ ਟਾਈਮ ਵੀ ਲਾਇਆ ਜਾ ਸਕਦਾ। ਮੈਨੂੰ ਲੱਗਦਾ ਦੋ ਢਾਈ ਘੰਟੇ ਚਾਹੀਦੇ ਜੇ ਨਿਆਣਾ ਤੁਹਾਡੇ ਨਾਲ ਜਾਂ ਹੌਲੀ ਹੌਲੀ ਦੇਖਣਾ। ਤੇ ਡੇਢ ਦੋ ਘੰਟੇ ਲੱਗੇ ਸਾਨੂੰ ਸੀਐਨ ਟਾਵਰ ਦੇ, ਪੰਜ ਕੁ ਘੰਟੇ ਮੰਨ ਕੇ ਚੱਲੋ ਤੁਸੀਂ, ਜਾਂ ਪੂਰਾ ਦਿਨ ਹੀ ਚਾਰ ਪੰਜ ਘੰਟਿਆਂ 'ਚ ਇਹ ਜਿੰਨਾ ਅਸੀਂ ਕਵਰ ਕੀਤਾ ਜੇ ਇਸ ਵਲੌਗ ਦੇ ਰਾਹੀਂ ਦਿਖਾਇਆ ਤੁਹਾਨੂੰ, ਇੰਨਾ ਤੁਸੀਂ ਦੇਖ ਸਕਦੇ ਹੋ। ਆ ਇਹਨਾਂ ਨੇ ਓਪਨ ਵਾਟਰ ਦੇ ਵਿੱਚ ਆ ਗਿਆ, ਇੱਥੇ ਤੁਸੀਂ ਇਹਨਾਂ ਨੂੰ ਟੱਚ ਵੀ ਕਰ ਸਕਦੇ ਹੋ। ਉੱਥੇ ਗਲਾਸ ਲੱਗਿਆ ਸੀਗਾ, ਇੱਥੇ ਟੱਚ ਕਰਕੇ ਇਹਨਾਂ ਨੂੰ ਦੇਖ ਸਕਦੇ ਹੋ। ਲਓ ਜੀ, ਹੁਣ ਇਹ ਆ ਗਏ ਆ ਬਾਹਰਲੇ ਪਾਸੇ ਆਪਾਂ, ਤੇ ਟੋਰਾਂਟੋ 'ਚ ਨਾ ਸਾਡਾ ਜੀ ਲੱਗ ਰਿਹਾ ਪੂਰਾ ਜ਼ਿਆਦਾ। ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਜਿਵੇਂ ਟੋਰਾਂਟੋ 'ਚ ਸ਼ੁਰੂਆਤ ਦੇ ਦਿਨ ਆ ਨਾ, ਬਸ ਅਮੇਜ਼ਿੰਗ। ਤੇ ਪਹਿਲਾਂ ਇਹ ਸੁਣਿਆ ਸੀਗਾ, ਕਹਿੰਦੇ ਟੋਰਾਂਟੋ 'ਚ ਕੀ ਹੈ, ਟੋਰਾਂਟੋ 'ਚ ਤਾਂ ਕੁਝ ਵੀ ਨਹੀਂ ਹੈਗਾ ਦੇਖਣ ਨੂੰ, ਪਰ ਹੁਣ ਅਸੀਂ ਕਹਿ ਸਕਦੇ ਹਾਂ ਟੋਰਾਂਟੋ 'ਚ ਬਹੁਤ ਕੁਝ ਹੈ ਦੇਖਣ ਵਾਲਾ, ਬਹੁਤ ਵਧੀਆ। ਤੇ ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਜੀ ਤੁਹਾਨੂੰ ਪਰਾਂ ਵਾਲੇ ਪਾਸੇ ਇੱਕ ਰੇਲ ਮਿਊਜ਼ੀਅਮ ਆ, ਤੇ ਜਿਨ੍ਹਾਂ ਨੇ ਨਾ ਆਪਣਾ ਸੀ ਐਨ ਟਾਵਰ ਬਣਾਇਆ ਸੀ, ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ, ਉਹਨਾਂ ਨੇ ਰੇਲ ਮਿਊਜ਼ੀਅਮ ਵੀ ਬਣਾਇਆ ਸੀਗਾ, ਉਹ ਵੀ ਇੱਥੇ ਨੇੜੇ ਦੇਖਣ ਵਾਲਾ ਸਾਹਮਣੇ, ਤੇ ਤੁਹਾਨੂੰ ਹੁਣ ਉਹ ਆਲਾ ਦੁਆਲਾ ਦਿਖਾਉਂਦੇ ਆ। ਜਿਵੇਂ ਬਾਕੀ ਦੁਨੀਆ ਦੇ ਵੱਡੇ ਸ਼ਹਿਰਾਂ 'ਚ ਘੁੰਮਣ ਫਿਰਨ ਲਈ ਹਿਪ ਹੌਪ ਬੱਸਾਂ ਚੱਲਦੀਆਂ ਨੇ, ਟੋਰਾਂਟੋ ਘੁੰਮਣ ਲਈ ਵੀ ਇਹ ਬੱਸ ਚੱਲਦੀ ਹੈ। ਤੇ ਜੇ ਤੁਸੀਂ, ਸਾਨੂੰ ਪੈਦਲ ਜ਼ਿਆਦਾ ਪਸੰਦ ਹੁੰਦਾ, ਜੇ ਤੁਸੀਂ ਇੱਥੇ ਘੁੰਮਣਾ ਤੇ ਵੀ ਘੁੰਮ ਸਕਦੇ ਹੋ। ਮੈਨੂੰ ਲੱਗਦਾ ਵੀਹ ਤੀਹ ਡਾਲਰ ਦੀ ਇਹਦੀ ਟਿਕਟ ਹੁੰਦੀ ਆ। ਇਹ ਇੱਥੇ ਉਤਾਰ ਦਿੰਦੀ ਆ ਸੀਐਨ ਟਾਵਰ ਜਾਂ ਹੋਰ ਸਾਰੇ ਕਿਤੇ, ਹਨਾ, ਤੇ ਇੱਥੋਂ ਉਤਾਰਦੀ ਉਤਾਰਦੀ ਪੂਰਾ ਡਾਊਨ ਡਾਊਨ ਸਾਰਾ ਘੁੰਮ ਫਿਰ ਕੇ ਤੁਸੀਂ ਇਹਦੇ ਤੇ ਵੀ ਦੇਖ ਸਕਦੇ ਹੋ। ਬਿਲਕੁਲ ਇੱਥੇ ਅਕੇਰੀਅਮ ਦੇ, ਸੀਐਨ ਟਾਵਰ ਦੇ ਬਿਲਕੁਲ ਸਾਹਮਣੇ ਆ ਕੇ ਰੁਕਦੀ ਹੈਗੀ ਇਹ।
ਸੀ ਐਨ ਟਾਵਰ ਦੇ ਕੋਲ ਹੀ ਆ ਰੋਜਰਸ ਹੈ, ਇਹਨੂੰ ਬੋਲਦੇ ਆ ਰੋਜਰਸ ਸੈਂਟਰ, ਤੇ ਬਹੁਤ ਵੱਡਾ ਹਾਲ ਹੈ, ਜਿਹੜੇ ਨੇ ਵੱਡੇ ਕਨਸਰਟ ਹੁੰਦੇ ਆ ਤੇ ਉਹ ਇੱਥੇ ਹੁੰਦੇ ਆ ਰੋਜਰਸ ਸੈਂਟਰ ਦੇ ਵਿੱਚ।
ਹਾਂਜੀ
ਹੁਣ ਤਾਂ ਆਪਣੇ ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਸ਼ੋਅ ਇੱਥੇ ਹੁੰਦੇ ਆ। ਇਹੀ ਹੈ ਨਾ ਬਾਈ?
ਹਾਂਜੀ ਬਾਈ, ਜਿਹੜਾ ਰੀਸੈਂਟਲੀ ਹੁਣ ਉਹਦਾ ਹੋਇਆ ਸੀ ਦਿਲਜੀਤ ਦੋਸਾਂਝ ਦਾ, ਇੱਥੇ ਹੀ ਹੋਇਆ ਸੀ ਰੋਜਰਸ ਦੇ ਵਿੱਚ, ਤੇ ਫੁੱਲ ਹੋ ਗਿਆ ਸੀ ਸਟੇਡੀਅਮ ਸਾਰਾ।
ਹਾਂਜੀ ਹਾਂਜੀ ਜੀ।
ਲਾਈਕ ਜਿਹੜੇ ਲੋਕ ਸੀ ਮਤਲਬ ਪੌੜੀਆਂ ਦੇ ਆ ਕੇ ਬਹਿ ਗਏ ਸੀ, ਮਤਲਬ ਇੰਨੇ ਉਹ ਸੀ।
ਇਹ ਮੈਨੂੰ ਲੱਗਦਾ ਵੈਨਕੂਵਰ 'ਚ ਵੀ ਬਣਿਆ ਹੋਇਆ ਰੋਜਰਸ ਹੈ ਨਾ? ਇਹ ਰੋਜਰਸ ਕੰਪਨੀ ਹੈ ਕੋਈ?
ਹਾਂਜੀ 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 ਇਹ ਰੋਜਰਸ ਕੰਪਨੀ ਹੈ ਇੱਕ, ਤੇ ਉਹਦੀ ਸਿਮ ਕਨਸਰਟ ਕਰਾਉਂਦੀ ਹੈ, ਤੇ ਉਹਦੇ ਲਾਈਕ ਮੰਨ ਲਓ ਸਿਮ ਵਗੈਰਾ, ਟੈਲੀਕਮਿਊਨੀਕੇਸ਼ਨ ਕੰਪਨੀ ਇੱਕ ਸਿਮ।
ਅੱਛਾ, ਜਿਹੜੇ ਮਤਲਬ ਕਨਸਰਟ ਕਰਾਉਂਦੀ ਆ। ਓਕੇ ਓਕੇ, ਜਿਹੜਾ ਰੋਜਰ ਦਾ ਸਿਮ ਵੀ ਆਉਂਦਾ ਹੈ, ਅੱਛਾ ਉਹਨਾਂ ਦਾ ਇਹ।
ਹਾਂਜੀ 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 ਉਹਨਾਂ ਦਾ। ਹਾਂਜੀ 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 ਹਾਂਜੀ
ਓਕੇ ਓਕੇ ਓਕੇ, ਠੀਕ ਆ। ਤੇ ਮਤਲਬ ਵੈਸੇ ਪੰਜਾਬੀ ਕਲਾਕਾਰਾਂ ਤੋਂ ਇਲਾਵਾ ਹੋਰ ਵੀ ਹੁੰਦਾ ਹੋਊਗਾ?
ਹਾਂ, ਉਰੇ ਗੇਮਸ ਵਗੈਰਾ ਹੁੰਦੀਆਂ ਨੇ, ਲੋਕ ਪ੍ਰੈਕਟਿਸ ਕਰਨ ਆਉਂਦੇ ਨੇ।
ਅੱਛਾ, ਹੋਰ ਵੀ ਚੀਜ਼ਾਂ ਹੁੰਦੀਆਂ।
ਹਾਂਜੀ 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 ਹਾਂਜੀ
ਓਕੇ, ਇਹਦੇ ਅੰਦਰ ਤਾਂ ਨਹੀਂ ਜਾ ਸਕਦੇ, ਪਾਸ ਮਿਲਦਾ ਹੋਊਗਾ ਨਾ? ਵੈਸੇ ਵੈਸੇ ਨਾਰਮਲੀ ਨਹੀਂ ਜਾ ਸਕਦੇ।
ਹਾਂਜੀ ਉਹਦੇ ਲਈ ਪਾਸ ਚਾਹੀਦਾ ਹੁੰਦਾ। ਹਾਂਜੀ
ਬਹੁਤ ਵੱਡਾ ਯਾਰ ਹਾਲ ਹੈ, ਵੈਸੇ ਹਾਲ ਹੁੰਦੇ ਆ, ਕਨਸਰਟ ਹਾਲ ਕਹਿ ਸਕਦੇ ਹੋ ਤੁਸੀਂ। ਤੇ ਇੱਥੋਂ ਦੀ ਇਹਦੀ ਐਂਟਰੈਂਸ ਹੈ, ਸੀਜ਼ਨ ਟਿਕਟ ਮੈਂਬਰ ਐਂਟਰੈਂਸ। ਜਦੋਂ ਨਰੂਪ ਵੀਰੇ ਮਤਲਬ ਸ਼ੋਅ ਹੁੰਦਾ ਹੋਊਗਾ ਉਦੋਂ ਤਾਂ ਮੈਨੂੰ ਲੱਗਦਾ ਪੈਰ ਧਰਨ ਨੂੰ ਆਹ ਜਗ੍ਹਾ ਤੇ ਥਾਂ ਨਹੀਂ।
ਹਾਂਜੀ ਅਸੀਂ ਜੋ ਦਿਲਜੀਤ ਦੇ ਸ਼ੋਅ 'ਤੇ ਆਏ ਸੀ, ਉਰੇ ਮੈਂ ਮੰਨ ਕੇ ਚੱਲੋ ਵੀ ਸਭ ਕੁਝ ਉਰੇ ਫੁੱਲ ਸੀ, ਟ੍ਰੈਫਿਕ ਹੋ ਗਿਆ ਇੱਥੇ, ਮਤਲਬ ਲਾਈਨਾਂ ਦੂਰ ਦੂਰ ਤੱਕ ਲੱਗੀ ਹੋਈ ਸੀ।
ਹਾਂਜੀ, ਅੱਛਾ ਅੱਛਾ,
ਅੱਜ ਵੀ ਸੀ ਐਨ ਟਾਵਰ ਸਾਰਾ ਭਰਿਆ ਹੋਇਆ ਸੀ।
ਫਿਰ ਟ੍ਰੈਫਿਕ ਕਿਵੇਂ ਕੰਟਰੋਲ ਕਰਦੇ ਉਦੋਂ?
ਬਸ ਹੀ ਉਰੇ ਪੁਲਿਸ ਵਗੈਰਾ ਆ ਜਾਂਦੀ ਹੈ, ਸਿਕਿਉਰਿਟੀ ਵਗੈਰਾ, ਬੈਰੀਕੇਡਸ ਵਗੈਰਾ ਲਗਾ ਦਿੰਦੇ ਨੇ।
ਅੱਛਾ, ਪੁਲਿਸ ਵਗੈਰਾ ਸਰ, ਠੀਕ ਹੈ, ਓਕੇ। ਇਹ ਲਓ ਜੀ, ਤੁਹਾਨੂੰ ਦਿਖਾ ਦਈਏ ਸਾਰਾ। ਇਹ ਵੀ ਪੂਰਾ ਡਾਊਨਟਾਊਨ ਦੇ ਵਿੱਚ ਹੀ ਹੈ ਜੀ, ਤੇ ਜਮਾ ਨੇੜੇ ਨੇੜੇ ਚੀਜ਼ਾਂ ਨੇ ਇਹ। ਟੋਰਾਂਟੋ ਘੁੰਮਣਾ ਸਾਨੂੰ ਸੌਖਾ ਬਹੁਤ ਲੱਗ ਰਿਹਾ ਹੈਗਾ, ਕਿਉਂਕਿ ਸਾਰਾ ਕੁਝ ਇੰਨਾ ਕੁ ਕੋਲੇ ਕੋਲੇ ਤੁਸੀਂ ਆਰਾਮ ਨਾਲ ਤੁਰ ਫਿਰ ਕੇ ਦੇਖ ਸਕਦੇ ਆ। ਜਿਵੇਂ ਤੁਹਾਨੂੰ ਦੱਸੀ ਸੀਗਾ ਕਿ ਜਿਹੜਾ ਇਹ ਟਾਵਰ ਹੈ, ਇਹ ਜਿਹੜਾ ਰੇਲਵੇ ਕੰਪਨੀ ਨੇ ਬਣਾਇਆ ਸੀਗਾ, ਜਿਹੜੀ ਕੈਨੇਡੀਅਨ ਇੱਕ ਨੈਸ਼ਨਲ ਰੇਲਵੇ ਹੈ ਮੈਨੂੰ ਲੱਗਦਾ ਕੈਨੇਡਾ ਦੀ, ਸੀ ਐਨ ਕਹਿੰਦੇ ਆ ਜਿਹਨੂੰ, ਤੇ ਇੱਕ ਸੀ ਪੀ ਆਰ ਹੈ ਕੈਨੇਡੀਅਨ ਪੈਸੀਫਿਕ ਰੇਲਵੇ ਹੈ ਨਾ।
ਹਾਂਜੀ।
ਦੋ ਹੀ ਇੱਥੇ ਟ੍ਰੇਨਸ ਮੋਸਟਲੀ ਚੱਲਦੀਆਂ ਜਿਹੜੀਆਂ ਸਰਕਾਰੀ ਇੰਡੀਅਨ ਰੇਲਵੇ ਵਾਂਗੂ ਆਪਣੇ। ਤੇ ਉਹਨਾਂ ਨੇ ਇਹ ਸਾਰਾ ਬਣਾਇਆ ਸੀ। ਇਹਦੇ ਸਾਹਮਣੇ ਇਹ ਰੇਲ ਵਾਲਿਆਂ ਨੇ ਵੀ ਆਪਣਾ ਬਣਾ ਕੇ ਰੱਖਿਆ ਹੋਇਆ, ਕੁਝ ਪੁਰਾਣੇ ਕੋਚਸ ਰੱਖੇ ਆ, ਮਤਲਬ ਮਿਊਜ਼ੀਅਮ ਟਾਈਪ ਬਣਾਇਆ। ਤੇ ਥੋੜਾ ਜਿਹਾ ਹੁਣ ਤੁਹਾਨੂੰ ਇਹਦਾ ਚੱਕਰ ਲਵਾ ਦਿੰਦੇ ਆ, ਦਿਖਾ ਦਿੰਦੇ ਆ। ਜਿਵੇਂ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਸਾਰੀਆਂ ਚੀਜ਼ਾਂ ਲੱਕੜ ਦੀ ਪੁਰਾਣੀ ਟੈਂਕੀ ਹੈ ਪਾਣੀ ਵਾਲੀ ਮੇਰੇ ਖਿਆਲ 'ਚ, ਪੁਰਾਣੇ ਸਟੇਸ਼ਨ ਤੇ ਭਾਰ ਢੋਣ ਵਾਲੀਆਂ ਜਿਵੇਂ ਜਿਵੇਂ ਆਪਣੇ ਬੱਗੀਆਂ ਕਹਿ ਸਕਦੇ ਹੋ। ਇਹਦਾ ਨਾਮ ਉਹ ਦੇਖੋ, ਟੋਰਾਂਟੋ ਰੇਲਵੇ ਮਿਊਜ਼ੀਅਮ ਹੈ ਇਹਦਾ ਨਾਮ, ਟੋਰਾਂਟੋ ਰੇਲਵੇ ਮਿਊਜ਼ੀਅਮ। ਤੇ ਆ ਅੱਗੇ ਆ ਮੈਨੂੰ ਲੱਗਦਾ ਡੌਨ ਸਟੇਸ਼ਨ, ਇਹ ਉਸ ਟਾਈਮ ਦਾ ਸਟੇਸ਼ਨ ਹੈ ਨਰੂਬਾ ਹੀ ਹੈ ਨਾ।
ਹਾਂਜੀ ਹਾਂਜੀ ਬਾਈ।
ਤੇ ਵੀ ਸਟੇਸ਼ਨ ਉਦੋਂ ਕਿਵੇਂ ਦੇ ਸੀ, ਟੋਟਲੀ ਚੀਜ਼ ਇੱਥੇ ਲੱਕੜ ਦੀ ਹੁੰਦੀ ਸੀ। ਆ ਈਵਨ ਕਿ ਆ ਜਿਹੜਾ ਟਰੈਕ ਹੈ ਇਹ ਵੀ ਲੱਕੜ ਦਾ ਹੈ ਤੇ ਸਾਰਾ ਬਣਾਇਆ ਹੋਇਆ ਹੈ ਨਾ। ਤੇ ਇਹੋ ਜਿਹੇ ਪਹਿਲਾਂ ਸਟੇਸ਼ਨ ਹੁੰਦੇ ਹੋਣਗੇ। ਇਹਨਾਂ ਨੇ ਸਾਰੀ ਪੁਰਾਣੀ ਚੀਜ਼ ਉਵੇਂ ਸਾਂਭ ਕੇ ਰੱਖੀ ਹੋਈ ਆ, ਨੇੜੇ ਨੇੜੇ ਆ ਸਾਰਾ। ਉਹ ਜਿਹੜੇ ਕੋਚਿਸ ਵੀ ਪਏ ਆ, ਕੁਛ ਕੋਚਿਸ ਤੁਹਾਨੂੰ ਦਿਖਾ ਦਿੰਦੇ ਆ ਤੁਰ ਫਿਰ ਕੇ। ਤੇ ਜਿਵੇਂ ਜਿਵੇਂ ਦਾ ਹੋਊਗਾ। ਬੋਰਡਿੰਗ ਸਟਾਰਟਸ ਹੇਅਰ, ਅੱਛਾ ਐਂ ਚੜ੍ਹਦੇ ਹੁੰਦੇ ਸੀ ਹੈਂ। ਤੇ ਆਹ ਪਟੜੀ ਵੀ ਬਾਹਲੀ ਪਤਲੀ ਜੀ ਨਹੀਂ ਲੱਗਦੀ ਹਨਾ, ਬਾਹਲੀ ਪਤਲੀ ਜੀ ਹੈ। ਤੇ ਆਹਾ ਰੇਲਵੇ ਕ੍ਰਾਸਿੰਗ ਆ
ਹੁਣ ਤਾਂ ਨਹੀਂ ਚੱਲਦੀ ਹੈਗੀ।
ਨਹੀਂ ਜੀ,
ਗਈਆਂ ਉਦੋਂ ਦੀਆਂ।
ਤੇ ਦੇਖ ਲਓ ਇੰਨਾ ਕੁ ਜ਼ਿਆਦਾ ਨੇੜੇ ਆ ਇਹ। ਤੇ ਉਹ ਸਾਹਮਣੇ ਵਾਲੇ ਪਾਸੇ ਟਾਵਰ ਤੁਹਾਨੂੰ ਦਿਖ ਰਿਹਾ ਹੁਣ, ਉਹ ਸਾਹਮਣੇ ਟਾਵਰ ਦਿਖ ਰਿਹਾ, ਤੇ ਇੰਨਾ ਕੁ ਜ਼ਿਆਦਾ ਨੇੜੇ ਆ ਸਾਰੀਆਂ ਚੀਜ਼ਾਂ। ਤੇ ਆਹ ਰੇਲਵੇ ਦੇ ਆਹ ਡੱਬੇ ਖੜੇ ਆ ਜੀ, ਪੁਰਾਣੇ ਤੋਂ ਪੁਰਾਣੇ ਡੱਬੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਉਹ ਸਾਹਮਣੇ ਜਿਵੇਂ ਖੜਿਆ ਟੋਰਾਂਟੋ, ਹਮਿਲਟਨ, ਬੁਫੈਲੋ, ਤੇ ਇੱਥੇ ਚੱਲਦੇ ਹੋਣਗੇ। ਆਹ ਹਮਿਲਟਨ ਤਾਂ ਹੈਗਾ, ਬੁਫੈਲੋ ਵੀ ਇੱਥੇ ਏਰੀਆ ਅਨਰੂਪ।
ਹਾਂਜੀ ਹਾਂਜੀ, ਬਫਲੋ ਇੱਧਰ ਆਪਣਾ ਅਮੈ- ਇੱਧਰ ਅਮਰੀਕਾ ਵਾਲਾ ਆ ਜਾਂਦੀ।
ਅੱਛਾ, ਓਕੇ, ਮੈਂ ਤਾਂ ਦੇਖੀ ਨਹੀਂ ਹੈਗਾ, ਮੈਂ ਕਿਹਾ ਇਹਦੇ ਬਾਰੇ ਸੁਣੀ ਨਹੀਂ ਹੈਗਾ।
ਹਾਂਜੀ ਹਾਂਜੀ
ਕੁਛ ਚੀਜ਼ਾਂ ਬਾਰੇ ਤਾਂ ਨਾ ਪਹਿਲਾਂ ਪਤਾ ਹੁੰਦਾ, ਸੁਣਿਆ ਹੁੰਦਾ ਆਪਾਂ, ਤੇ ਵੀ ਆਹ ਚੀਜ਼ਾਂ ਨੇ, ਜਿਵੇਂ ਸੀ ਐਨ ਟਾਵਰ ਦਾ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਮਸ਼ਹੂਰ ਹੈ ਟੋਰਾਂਟੋ ਦਾ, ਤਾਂ ਕਰਕੇ ਹੈ ਨਾ ਵੀ ਦੇਖਣਾ ਹੈਗਾ। ਤੇ ਆਹ ਰੇਲਵੇ ਮਿਊਜ਼ੀਅਮ ਦਾ ਪਤਾ ਹੀ ਨਹੀਂ ਸੀ ਵੀ ਰੇਲਵੇ ਮਿਊਜ਼ੀਅਮ ਇੱਥੇ ਬਣਿਆ ਹੋਇਆ ਜਾਂ ਕਿਹਨੇ ਬਣਾਇਆ ਸੀ।
ਹਾਂਜੀ ਹਾਂਜੀ
ਕਿੰਨੀ ਚੀਜ਼ ਬੰਦਾ ਨਵੀਂ ਜਾਣਕਾਰੀ ਲੈਂਦਾ ਹੈ ਨਾ ਜਦੋਂ ਕਿਸੇ ਜਗ੍ਹਾ ਤੇ ਜਾਂਦਾ। ਆਹ ਕੈਨੇਡੀਅਨ ਨੈਸ਼ਨਲ ਰੇਲਵੇ ਦਾ ਇੰਜਣ ਆ, ਇਹੋ ਜਿਹੇ ਤਾਂ ਇੰਡੀਆ 'ਚ ਵੀ ਚੱਲਦੇ ਰਹੇ ਆਪਣੇ, ਹੈ ਨਾ? ਇੰਡੀਆ ਚੱਲਦੀ ਆ, ਹੁਣ ਵੀ ਚੱਲਦੀ ਆ।
ਹਾਂਜੀ ਹਾਂਜੀ।
ਤਾਂ ਇਹਨਾਂ ਦੀਆਂ ਥੋੜ੍ਹੀਆਂ ਟ੍ਰੇਨ ਜ਼ਿਆਦਾ ਐਡਵਾਂਸ। ਕੱਲੀ ਕੱਲੀ ਚੀਜ਼ ਬਾਰੇ ਨਾ ਨਾਲ ਤੁਹਾਨੂੰ ਇਸ ਤਰ੍ਹਾਂ ਦੀ ਆ ਡਿਟੇਲ ਮਿਲ ਜੂਗੀ, ਤੇ ਵੀ ਇਹ ਕਦੋਂ ਦਾ, ਕਦੋਂ ਦਾ ਖੜਾਇਆ ਹੋਇਆ ਹੈ ਨਾ। ਇਹ ਉੱਨੀ ਸੌ ਅਠੱਤੀ ਅਠੁੱਤੀ ਦੇ ਆ ਜੀ, ਪੁਰਾਣੇ ਆ, ਦੇਖੋ ਉੱਨੀ ਸੌ ਅਠੱਤੀ ਲਿਖਿਆ ਹੋਇਆ।
ਇਹ ਗੋ ਟ੍ਰੇਨ ਦਾ ਆ ਗਿਆ ਬਾਈ ਜੀ, ਤੇ ਇਹਦੇ ਵਿੱਚ ਜੋ ਗੋ ਟ੍ਰੇਨ ਹੁੰਦੀ ਹੈ, ਜਿਹੜੀਆਂ ਮੇਨ ਜਿਹੜੇ ਪਬਲਿਕ ਟਰਾਂਸਪੋਰਟ ਲਈ ਯੂਜ਼ ਕੀਤੀ ਜਾਂਦੀਆਂ ਨੇ ਟ੍ਰੇਨਸ, ਉੱਥੇ ਇਹਨਾਂ ਨੂੰ ਗੋ ਟ੍ਰੇਨਸ ਕਹਿ ਦਿੰਦੇ ਨੇ।
ਬਹੁਤ ਗੋ ਟ੍ਰੇਨ ਮਤਲਬ ਬਈ? ਅੱਛਾ ਅੱਛਾ, ਟ੍ਰੈਮ ਵਗੈਰਾ ਜਿਵੇਂ ਆਪਣੇ ਟ੍ਰੈਮ ਕਹਿੰਦੇ ਨੇ।
ਹਾਂਜੀ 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 ਹਾਂਜੀ, ਟਰੈਮ ਕਹਿੰਦੇ ਨੇ ਉਹਨਾਂ ਨੂੰ।
ਅੱਛਾ ਉਹ ਠੀਕ ਆ, ਦੂਜੀਆਂ ਆ ਗਈਆਂ, ਮਤਲਬ ਜ਼ਿਆਦਾ ਇੱਥੇ ਕਾਰਗੋ ਟ੍ਰੇਨ ਚੱਲਦੀਆਂ, ਪੈਸੇਂਜਰ ਘੱਟ ਚੱਲਦੀਆਂ ਕੈਨੇਡਾ 'ਚ, ਹੈ ਨਾ?
ਹਾਂਜੀ ਹਾਂਜੀ, ਇਹ ਦੂਸਰੀ ਆ ਗਈਆਂ। ਹਾਂਜੀ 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 ਹਾਂਜੀ।
ਹਾਂ, ਪੈਸੇਂਜਰ ਟ੍ਰੇਨ ਇੱਥੇ ਘੱਟ ਹੀ ਆ। ਇਹ ਵੀ ਦੇਖ ਜਿਓ ਤੁਸੀਂ ਨੇੜੇ ਆ ਕੇ, ਆ ਪੁਰਾਣੀਆਂ ਚੀਜ਼ਾਂ ਆ ਪਈਆਂ ਕਾਫੀ ਸਾਰੀਆਂ ਸਾਹਮਣੇ ਤੁਹਾਨੂੰ ਦਿਖਦੀਆਂ ਹੋਣੀਆਂ। ਉਹ ਕੈਨੇਡੀਅਨ ਪੈਸੀਫਿਕ ਦੇ ਇੰਜਣ ਖੜੇ ਆ ਬਿਲਕੁਲ ਹੀ ਸਾਹਮਣੇ ਆ। ਤੇ ਆ ਇਹੋ ਜਿਹਾ ਜੀ ਸਾਰਾ ਕੁਛ ਆਲਾ ਦੁਆਲਾ ਸੀਗਾ। ਇਹ ਦੇਖੋ, ਇਹ ਵੀ ਕਾਫੀ ਪੁਰਾਣਾ ਇੰਜਣ ਇਹਨਾਂ ਨੇ ਖੜਾ ਕੇ ਰੱਖਿਆ ਹੋਇਆ ਹੈ, ਤੇ ਕੈਨੇਡੀਅਨ ਨੈਸ਼ਨਲ ਬਾਰਾਂ ਸੌ ਬਾਹਠ ਸੌ ਤੇਰਾਂ। ਤੇ ਇਹਦਾ ਪੁਰਾਣੇ ਟਾਈਮ ਦਾ ਜਿਵੇਂ ਵੀਲਸ ਤੇ ਸਟੀਮ ਇੰਜਣ ਚੱਲਦੇ ਹੁੰਦੇ ਸੀ ਨਾ, ਉਹ ਆ। ਇਹਨੂੰ ਥੋੜਾ ਜਿਹਾ ਸਪੈਸ਼ਲ ਸਿਕਿਉਰਿਟੀ 'ਚ ਰੱਖਿਆ ਹੋਇਆ, ਇਹਨੂੰ ਨੇੜਿਓਂ ਦੇਖ ਨਹੀਂ ਸਕਦੇ, ਮੈਨੂੰ ਲੱਗਦਾ ਲੋਕ ਛੇੜਛਾੜ ਕਰਦੇ ਹੋਣਗੇ ਜਾਂ ਕੀਮਤੀ ਜ਼ਿਆਦਾ ਹੋਊਗਾ, ਹਨਾ, ਤੇ ਇਸ ਕਰਕੇ ਹੈ ਮੇਬੀ। ਇਹ ਦੇਖੋ ਜੀ, ਟੋਰਾਂਟੋ 'ਚ ਵੀ ਰੇਹੜੀਆਂ ਵਾਲੇ ਖੜਦੇ ਹੈ। ਇਹ ਪੈਲੇਟਾ Kings. Hello, how you man? Good.
ਇਹ ਕੀ ਹੈ ਇਹ?
ਕੀ ਆ ਖੁਸ਼ੀ, ਪੁੱਛ ਲਓ, ਖਾ ਲੈਨੇ ਆ।
What's this?
ਲੈ ਵੀ ਐਕਸਪੀਰੀਅੰਸ ਸੋਹਣਾ ਰਿਹਾ ਇੱਥੋਂ ਦਾ ਸਾਰਾ।
Ah.
ਆ ਇੰਨਾ ਏਰੀਆ ਸੀਗਾ ਜਿੰਨਾ ਘੁੰਮਿਆ ਫਿਰਿਆ। ਇੱਥੇ ਤਾਂ ਰੇਹੜੀਆਂ ਵਾਲੇ ਦੇ ਵੀ ਹੱਥ ਸਾਫ਼ ਹੀ ਹੋਣਗੇ ਖੁਸ਼ੀ, ਗੰਦੇ ਨਹੀਂ ਹੋਣਗੇ ਜੇ ਖਾਣਾ ਕੁਛ।
Okay okay ice cream. Thank you so much, thank you.
Ice cream ਆ, ਚਲੋ ਅੱਗੇ ਕੁਛ ਹੋਰ ਖਾਣੇ ਆ।
ਆਪਾਂ ਉੱਧਰ ਖਾਣਾ ਨਾ ਟਮੀ। ਹਾਂਜੀ। ਓਕੇ ਆ।
ਕੁਲਫੀ, ਇਹ ਵੀ ਪੰਜਾਬੀ ਬੋਲਦੇ ਆ। ਯਾ thank you.
Thank you.
ਲੈ ਵੀ ਹੁਣ ਤੁਹਾਨੂੰ ਜਿਹੜਾ ਡਾਊਨਟਾਊਨ ਹੈ, ਜਿਹੜਾ ਇਹ ਹੋਰ ਹਿੱਸਾ ਆਈਲੈਂਡ ਤੇ ਚੱਲੇ ਹੁਣ ਅਸੀਂ। ਆਈਲੈਂਡ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ। ਤੇ ਦਿਨ ਹਜੇ ਆਪਣੇ ਕੋਲੇ ਪਿਆ ਚਾਰ ਪੰਜ ਘੰਟੇ, ਤੇ ਤਿੰਨ ਵਜੇ ਹਜੇ ਸ਼ਾਮ ਦੇ, ਤੇ ਹੁਣ ਉਧਰ ਨੂੰ ਜਾ ਰਹੇ ਹਾਂ ਅਸੀਂ।